ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਭਰਾ, ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡਾਕਟਰ ਸਾਹਿਬ ਉਹਨਾਂ ਦੇ ਕੋਲ ਆਏ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਐਨੀਮਲ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ ਦਿਖਾਉਣੀਆਂ ਨੇ, ਦੋ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਗੱਭਣ। ਸੋ ਦੋਂਦੀਆਂ ਚੌਗੀਆਂ ਵੱਛੀਆਂ ਦੋਸਤੋ ਦਿਖਾਵਾਂਗੇ ਅੱਜ ਤੁਹਾਨੂੰ। ਬਹੁਤ ਖੂਬਸੂਰਤ ਮਾਲ ਆਉਂਦਾ ਵੀਰ ਦੇ ਕੋਲ ਤੇ ਮਾਲ ਵੀ ਤਕਰੀਬਨ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਐਨੀਮਲ ਦੇਖੇ ਆ, ਬਹੁਤ ਖੂਬਸੂਰਤ ਚੰਗੇ ਕੱਦ ਕਾਠ ਵਾਲੇ, ਚੰਗੀ ਮਿਲਕਿੰਗ ਲਾਈਨਾਂ ਵਾਲੇ ਜਿਹੜੇ ਪਸ਼ੂ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹੇ ਆ। ਅੱਜ ਵੀ ਚੰਗੇ ਚੰਗੇ ਪਸ਼ੂ ਦਿਖਾਉਣੇ ਆ ਤੁਹਾਨੂੰ। ਸੋ ਰੇਟ ਭਾਅ ਪੜਦਾ ਦੋਸਤੋ, ਹੁਣ ਮੌਕੇ ਤੇ ਕਿੰਨਾ ਮੌਜੂਦ ਦੁੱਧ ਬੌਲਾ ਇਹਨਾਂ ਦੇ ਥੱਲੇ ਹਾਜ਼ਰ ਆ, ਉਹ ਪੂਰੀ ਡਿਟੇਲ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਅੱਜ ਦਸ ਜੂਨ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ ਨੌ ਵਜੇ ਦਾ ਹੈਗਾ। ਬਾਕੀ ਪੂਰੀ ਡਿਟੇਲ, ਪੂਰਾ ਵੇਰਵਾ ਲੈਂਦੇ ਆ ਵੀਰ ਸਾਹਿਬ ਤੋਂ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਕਿਰਪਾ ਜੀ ਗੁਰੂ ਰਾਮਦਾਸ ਦੀ, ਬਹੁਤ ਜੀ ਮਿਹਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਡਾਕਟਰ ਸਾਹਿਬ ਕਿੱਦਾਂ ਚੱਲ ਰਿਹਾ ਕੰਮ ਕਾਰ ਜੀ?
ਕੰਮ ਕਾਰ ਬਹੁਤ ਕਿਰਪਾ ਜੀ ਮਹਾਰਾਜ ਦੀ, ਗੁਰੂ ਰਾਮਦਾਸ ਦੀ, ਤੁਹਾਡੇ ਪੈਰਾਂ ਪਿੱਛੇ ਜੀ ਸੰਧੂ ਸਾਹਿਬ।
ਠੀਕ ਹੈ ਜੀ, ਵਧੀਆ ਵਧੀਆ ਚੰਗੇ ਚੰਗੇ ਨਗ। ਵੈਸੇ ਆਪਣਾ ਮੈਨੂੰ ਤਾਂ ਬੇਸ ਹੀ ਸਟਾਰਟਿੰਗ ਤੋਂ ਇਹ ਸੀ ਵੀ ਬਹੁਤ ਵਧੀਆ ਵਧੀਆ ਚੰਗੀ ਚੰਗੀ ਵਹਿੜ ਆਈ।
ਹਾਂ ਸੰਧੂ ਸਾਹਿਬ, ਆਪਾਂ ਸਟਾਰਟਿੰਗ ਤੇ ਤੁਹਾਨੂੰ ਕਿਹਾ ਸੀ ਵੀ ਤੁਹਾਡੇ ਨਾਲ ਆਪਾਂ ਚੈਨਲ ਨਾਲ ਜੁੜੇ ਨਾ ਤੇ ਮਾਲ ਚੰਗਾ ਹੀ ਵੇਚਣਾ।
ਹਾਂ ਬਿਲਕੁਲ ਜੀ ਬਿਲਕੁਲ,
ਆਪਾਂ ਘੱਟ ਤੋਂ ਘੱਟ ਸੰਧੂ ਸਾਹਿਬ ਅੱਗੇ ਵੀ ਗੱਲ ਕੀਤੀ, ਸੌ ਗਾਂ ਵੇਖ ਕੇ ਤੇ ਇੱਕ ਵੈੜ ਲਈਦੀ ਫਿਰ।
ਸਹੀ ਹੈ ਜੀ,
ਇਹ ਨਹੀਂ ਵੀ ਐਵੇਂ ਗਾਂ ਲਿਆ ਕੇ ਬੰਨ ਦੀ, ਚੰਗਾ ਪਸ਼ੂ ਲਿਆਈਦਾ ਵਾ, ਚੰਗਾ ਹੀ ਵੇਚਣਾ ਵਾ, ਕਿਉਂਕਿ ਫਾਰਮਰ ਨੇ ਪੈਸੇ ਲਾਉਣੇ ਆ।
ਸਹੀ ਹੈ, ਬਿਲਕੁਲ ਜੀ ਬਿਲਕੁਲ।
ਪੈਸੇ ਨਾਲ ਵੀ ਸੰਧੂ ਸਾਹਿਬ ਚੰਗੀ ਚੀਜ਼ ਮਿਲਦੀ ਨਾ ਤੇ ਬਹੁਤ ਵੱਡੀ ਗੱਲ ਆ।
ਹੂੰ ਹੂੰ
ਪੈਸੇ ਨਾਲ ਵੀ ਚੰਗੀ ਚੀਜ਼ ਨਹੀਂ ਮਿਲਦੀ ਲੋਕਾਂ ਨੂੰ, ਕਈ ਪੈਸੇ ਵੀ ਲਾ ਪੈਂਦੇ ਆ ਤੇ ਫਿਰ ਚੀਜ਼ ਵੀ ਨਹੀਂ ਚੰਗੀ ਮਿਲਦੀ।
ਹੂੰ ਸਹੀ ਹੈ ਬਿਲਕੁਲ।
ਹਾਂਜੀ।
ਲਓ ਦੋਸਤੋ, ਕੱਲੇ ਕੱਲੇ ਨਗ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਪਸ਼ੂ ਜਿਹੜੇ ਆ ਦੋਸਤੋ ਵੇਖਦੇ ਆ ਸਾਰੇ, ਤੁਸੀਂ ਜੱਜਮੈਂਟ ਕਰ ਲੈਣੀ ਆ। ਕਾਫੀ ਖੂਬਸੂਰਤ ਪਸ਼ੂ ਆ ਹਰ ਵਾਰ ਦੀ ਤਰ੍ਹਾਂ ਅੱਜ ਵੀ ਚੰਗੀਆਂ ਚੰਗੀਆਂ ਵਹਿੜਾਂ ਨੇ। ਤੇ ਸ਼ੁਰੂਆਤ ਜਿਹੜੀ ਆ ਇਸ ਪਹਿਲੇ ਨੰਬਰ ਵਾਲੀ ਇਸ ਵੱਛੀ ਤੋਂ ਕਰਾਂਗੇ ਆਪਾਂ। ਵੱਛੀ ਦੀ ਉਮਰ ਬਹੁਤ ਘੱਟ ਆ ਦੋਸਤੋ, ਲਵੀ ਵੱਛੀ ਆ, ਠੀਕ ਆ ਜੀ। ਤੇ ਡਾਕਟਰ ਸਾਹਿਬ ਇਹਦੀ ਕੀ ਡਿਟੇਲ ਆ? ਸੂਆ ਪਹਿਲਣੀ ਆ?
ਇਹ ਸੰਧੂ ਸਾਹਿਬ ਤੁਹਾਨੂੰ ਮੈਂ ਦੰਦ ਵਿਖਾ ਹੀ ਦਿੱਤੇ ਆ, ਤੁਸੀਂ ਵੀ ਵੇਖ ਲਿਆ, ਦੋਂਦੀ ਵੱਛੀ ਆ ਤੇ ਅਜੇ ਚੌਕ ਦੇ ਵੀ ਦੰਦ ਪੁੱਟੇ ਨਹੀਂ ਪੂਰੀ ਤਰ੍ਹਾਂ, ਤੇ ਢਾਈਆਂ ਸਾਲਾਂ ਦੀ ਵਹਿੜ ਆ ਤੇ ਪਿੱਛੇ ਵੀ ਵੱਛੀ ਆ ਜੀ।
ਹਾਂਜੀ ਹਾਂਜੀ ਹਾਂਜੀ, ਆਹਾ ਠੀਕ ਹੈ ਜੀ,
ਇਹ ਖੋਤੇ ਡੈਨਮਾਰਕ ਦੀ ਆ ਤੇ ਜਿਹੜਾ ਸੀਮਨ ਹੀ ਉਹਨਾਂ ਵੇਰਕੇ ਲਵਾਇਆ ਸੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮਗਰ ਵੇਰਕੇ ਸੀਮਨ ਦੀ ਵੱਛੀ ਆ, ਠੀਕ ਆ। ਆਪ ਜਿਹੜੀ ਤੁਸੀਂ ਵੇਖ ਹੀ ਰਹੇ ਰਹੇ ਹੋ, ਠੀਕ ਹੈ ਜੀ, ਡੈਨਮਾਰਕ ਸੀਮਨ ਦੀ ਆ ਵੱਛੀ।
ਇਹਦੇ ਥੱਲੇ ਸੰਧੂ ਸਾਹਿਬ ਇਹ ਵਕਤ ਨਾ ਸਤਾਰਾਂ ਅਠਾਰਾਂ ਲੀਟਰ ਤੋਂ ਇਹਨੇ ਸਟਾਰਟਿੰਗ ਕੀਤੀ ਆ।
ਠੀਕ ਹੈ ਜੀ,
ਹਾਂ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਆਪਾਂ ਨੂੰ ਉਹ ਨਹੀਂ ਗੱਲ।
ਹਾਂ
ਬਾਕੀ ਗਰਮੀ ਦੇ ਵਿੱਚ ਵੀ ਪੱਚੀ ਲੀਟਰ ਆਰਾਮ ਨਾਲ ਦੁੱਧ ਭਰ ਦੂਗੀ, ਗਰੰਟੀ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਅੱਜ ਹਫਤਾ ਹੋ ਗਿਆ ਸੂਈ ਨੂੰ।
ਹਫਤਾ ਹੋ ਗਿਆ।
ਹਾਂਜੀ।
ਹੁਣ ਕਿੰਨੇ ਤੇ ਚੱਲ ਰਹੀ ਆ?
ਇਹ ਵਕਤ ਸਤਾਰਾਂ ਅਠਾਰਾਂ ਲੀਟਰ ਪੱਕਾ ਮਿੰਤੀ ਵਾਲਾ ਦੁੱਧ ਹੋਊਗਾ ਪੱਕਾ ਨੈਟ।
ਲਿਆਓ ਜੀ। ਲਓ ਦੋਸਤੋ, ਸਤਾਰਾਂ ਅਠਾਰਾਂ ਲੀਟਰ ਇਸ ਵਕਤ ਜਿਹੜਾ ਮਿੰਤੀ ਵਾਲਾ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਵੱਛੀ ਵੇਖੋ ਬਹੁਤ ਖੂਬਸੂਰਤ ਆ, ਕੋਈ ਢਾਈ ਸਾਲ ਦੇ ਬਿਲਕੁਲ ਨੇੜੇ ਤੇੜੇ ਜਿਹੜੀ ਇਹਦੀ ਉਮਰ ਆ।
ਦੁੱਧ ਦੰਦ ਆ ਬਾਕੀ ਸਾਰੇ, ਠੀਕ ਆ ਜੀ। ਦੋਂਦ ਦੋਂਦੀ ਆ, ਠੀਕ ਆ ਜੀ, ਪਿਓਰ ਦੋਂਦੀ ਵੱਛੀ ਆ, ਚੌਕ ਦੇ ਛੇਕ ਦੇ ਕੰਨੀ ਵਾਲੀ, ਉਹ ਦੁੱਧ ਦੰਦ ਆ।
ਬਾਕੀ ਸੰਧੂ ਸਾਹਿਬ ਢਾਈਆਂ ਸਾਲਾਂ ਜਿੱਡਾ ਥਣ ਨਹੀਂ ਵੈੜ ਪੁੱਟਦੀ ਕੋਈ ਵੀ, ਜਿੱਡਾ ਇਹਦਾ ਥਣ ਲੱਗਾ ਨਾ ਤੇ ਜਿੰਨਾ ਫੈਸ਼ਨ ਆ।
ਹਾਂਜੀ, ਹਾਂ ਲਓ ਜੀ, ਸੋ ਫੈਸ਼ਨ ਡਿਜ਼ਾਈਨ ਬਹੁਤ ਸੋਹਣਾ।
ਬਾਕੀ ਜੇਰ ਜੇਰ ਦੀ ਵੀ ਆਪਣੇ ਤੋਂ ਪ੍ਰੋਪਰ ਇਹਦੀ ਵੀਡੀਓ ਉਹਨਾਂ ਪਾਤੀ ਫਾਰਮ ਵਾਲਾ ਜਿੱਥੋਂ ਲਈ ਨਾ ਆਪਾਂ।
ਆਪਣੇ ਮਗਰੋਂ ਸੂਈ ਸਵਾਈ ਆਈ ਆ ਆਪਣੇ ਕੋਲ।
ਹਾਂ ਸੰਧੂ ਸਾਹਿਬ ਆਪਾਂ ਸੂਈ ਸਵਾਈ ਲਈ ਆ, ਜਿੱਦਣ ਤਾਜੀ ਸੂਈ ਆ ਉਹਦੀ ਵੀ ਵੀਡੀਓ ਆਪਣੇ ਕੋਲੇ ਪਈ ਆ, ਤੇ ਜਦੋਂ ਜੇਰ ਪੈਂਦੀ ਆ ਉਹਨਾਂ ਦੀ ਉਹਦੀ ਵੀਡੀਓ ਫਾਰਮ ਦੇ ਵਿੱਚ ਹੈਗੀ ਆ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਲਿਆਓ ਜੀ ਮਾੜਾ ਜਿਹਾ ਇਹਨੂੰ ਕਰਕੇ ਮੋੜ ਕੇ ਦਿਖਾਈਏ।
ਬਾਕੀ ਇਹ ਨਹੀਂ ਕੋਈ ਉਹੋ ਜਿਹੀ ਇਸ ਤਰ੍ਹਾਂ ਹੀ ਕੋਈ ਬਹਿ ਜੇ, ਜੇ ਕਿਸੇ ਨੇ ਮਸ਼ੀਨ ਤੇ ਚੋਣੀ ਆ ਮਸ਼ੀਨ ਤੇ ਚੋਲੇ, ਜੇ ਕਿਸੇ ਨੇ ਹੱਥੀਂ ਚਵਾਈ ਕਰਨੀ ਆ ਉਹ ਮੇਰਾ ਵੀਰ ਭੈਣ ਭਰਾ ਇੱਧਰ ਦੇਖੋ ਹੱਥੀਂ ਚਵਾਈ ਕਰ ਲੈ।
ਹੂੰ ਹੂੰ ਲਓ ਜੀ,
ਬਾਕੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਖੂਬਸੂਰਤ, ਮਹਾਰਾਜ ਨੇ ਰੰਗ ਭਾਗ ਲਾਇਆ ਏ,
ਲਓ ਜੀ, ਡੈਨਮਾਰਕ ਸੀਮਨ ਦੇ ਜਿਹੜੇ ਦੋਸਤੋ ਬੱਚੇ ਆ, ਠੀਕ ਆ ਜੀ, ਜਾਂ ਵਹਿੜਾਂ ਉਹ ਤੁਸੀਂ ਦੇਖ ਰਹੇ ਹੋ, ਬਿਲਕੁਲ ਸਟੇਟ ਪੜੇ ਦੇ ਵਿੱਚ ਜ਼ਿਆਦਾ ਬੱਚੇ ਆਉਂਦੇ ਆ। ਤੇ ਹਾਈਟ ਕੱਦ ਮੀਡੀਅਮ ਦੇ ਵਿੱਚ ਵੀ ਤੁਸੀਂ ਮੰਨ ਲਓਗੇ, ਵੱਛੀ ਲਵੀ ਆ, ਉਮਰ ਦੇ ਹਿਸਾਬ ਨਾਲ ਦੇਖੀਏ ਤੇ ਬਿਲਕੁਲ ਚੰਗੀ ਵੱਛੀ, ਠੀਕ ਆ।
ਕਿਉਂਕਿ ਉਮਰ ਦੇ ਹਿਸਾਬ ਨਾਲ ਇਹਦਾ ਕੱਦ ਬਹੁਤ ਵਧੀਆ, ਜਿੰਨੀ ਉਮਰ ਹੈ ਢਾਈਆਂ ਸਾਲਾਂ ਦੀ ਵਹਿੜ ਆ। ਹਾਂਜੀ
ਬਾਕੀ ਚੋਣ ਚਾਣ ਡਾਕਟਰ ਸਾਹਿਬ ਕਿੱਦਾਂ?
ਸੰਧੂ ਸਾਹਿਬ ਚਵਾਈ ਤੇ ਇੱਕ ਨੰਬਰ ਦੀ ਯਾਰ, ਚਵਾਈ ਦਾ ਨਹੀਂ ਆਪਾਂ ਕਰੀ ਡੰਗਰ ਗਾਵੇ ਫੁਲਕਾਰੀ ਲਾ ਕੇ ਵਿਖਾ ਦੋ, ਚਵਾਈ ਦੀ ਇੱਕ ਨੰਬਰ ਦੀ ਰਹੂਗੀ।
ਲਓ ਜੀ, ਸੋ ਪਿੱਠ ਪੁੜਾ ਦੋਸਤੋ ਤੁਸੀਂ ਆ ਵੇਖ ਕੇ ਚੈੱਕ ਕਰੋ, ਥਣ ਵੀ ਬਹੁਤ ਸੋਹਣਾ, ਰੁਕ ਰੁਕ ਦਾ ਥਣ ਆ, ਹੱਥੀ ਚਵਾਈ ਵਾਲਾ ਥਣ। ਤੇ ਸਤਾਰਾਂ ਅਠਾਰਾਂ ਲੀਟਰ ਹੁਣ ਮਿਲਕਿੰਗ ਕਰਵਾ ਰਹੀ ਆ, ਠੀਕ ਆ, ਸੋਹਣੀ ਮਿਲਕਿੰਗ ਕਰਵਾ ਰਹੀ ਆ, ਹਜੇ ਪੰਜਾਂ ਸੱਤਾਂ ਛੇਆਂ ਸੱਤਾਂ ਕੁ ਦਿਨਾਂ ਦੀ ਸਾਰੀ ਸੂਈ ਆ।
ਬਾਕੀ ਸੰਧੂ ਸਾਹਿਬ ਕੋਈ ਵੀ ਡੰਗਰ ਹੈ ਨਾ ਪੰਦਰਾਂ ਦਿਨ ਤੋਂ ਬਾਅਦ ਚ ਹੀ ਦੁੱਧ ਤੇ ਆਉਂਦਾ ਏ, ਜਿਉਂ ਜਿਉਂ ਮੈਲਾ ਮਾਰਨਾ
ਆ ਬਿਲਕੁਲ, ਲਿਆਓ ਜੀ, ਲੈ ਜਾਓ।
ਧਾਰਾ ਮਾਰ ਕੇ ਖਾ ਦੇ ਮਾੜੀ ਮਾੜੀ ਪਾਣੀ ਲੈ ਕੇ। ਚਵਾਈ ਵੀ ਸੰਧੂ ਸਾਹਿਬ ਆਪਾਂ ਤੁਹਾਨੂੰ ਪਤਾ ਹਰ ਵੀਡੀਓ ਦੇ ਵਿੱਚ ਹੀ ਆਪਾਂ ਧਾਰਾ ਮਰਾ ਕੇ ਵਿਖਾ ਦਿੰਦੀ ਹਰ ਕੇ ਵੀਰ ਭੈਣ ਭਰਾ ਨੂੰ, ਕਿਉਂਕਿ ਕਿਸੇ ਨੇ ਦੂਰੋਂ
ਆ ਬਿਲਕੁਲ ਜੀ, ਬਿਲਕੁਲ। ਸੋ ਨਾਲ ਦੀ ਨਾਲ ਦੋਸਤੋ ਧਾਰਾਂ ਮਾਰ ਕੇ ਜ਼ਰੂਰ ਤਸੱਲੀ ਕਰਵਾਈ ਜਾਊਗੀ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ।
ਕਿਉਂਕਿ ਕਿਸੇ ਨੇ ਸੰਧੂ ਸਾਹਿਬ ਦੂਰੋਂ ਆਉਣਾ ਹੁੰਦਾ, ਆਨਲਾਈਨ ਲੈਣੀ ਹੁੰਦੀ ਆ, ਤੇ ਕੋਈ ਮੇਰਾ ਵੀਰ ਮੁੜ ਕੇ ਬਾਅਦ ਚ ਫਰਿਆਦ ਕਰੇ ਉਹਦਾ ਮਜ਼ਾ ਨਹੀਂ ਆਉਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਾਲ ਦੀ ਨਾਲ ਦੋਸਤੋ ਧਾਰਾਂ ਧੂਰਾਂ ਮਾਰ ਕੇ ਤਸੱਲੀ ਕਰਵਾ ਦਾਂਗੇ, ਠੀਕ ਆ ਜੀ।
ਬਿਲਕੁਲ ਉਹ ਠੰਡੀ ਸੀਲ ਆ।
ਆ ਬੱਚਾ ਮਗਰ, ਬੱਚਾ ਵੀ ਫੀਮੇਲ ਕਾਫ ਆ ਮਗਰ, ਠੀਕ ਆ ਜੀ, ਵੇਰਕਾ ਸੀਮਨ ਦੀ।
ਆਪਾਂ ਇਹ ਵੀ ਕਿਹਾ ਕਈ ਵਾਰੀ ਕਿਸੇ ਵੀਰ ਭੈਣ ਭਰਾ ਤੋਂ ਮਸ਼ੀਨ ਹੁੰਦੀ, ਉਹ ਮਸ਼ੀਨਾਂ ਵੀ ਚੋ ਸਕਦਾ ਏ, ਤੇ ਜੇ ਕਿਸੇ ਨੇ ਹੱਥ ਨਾਲ ਚੋਣੀ ਉਹਦਾ ਹੱਥੀ ਵਾਲਾ ਥਣ ਤਾਂ ਹੈਗਾ ਹੀ ਹੈਗਾ ਸੰਧੂ ਸਾਹਿਬ।
ਆ ਆ ਉਹ ਤਾਂ ਬਿਲਕੁਲ ਮੁੱਠੀ ਥਣ ਹੈਗਾ ਪੂਰਾ। ਲਓ ਜੀ, ਦੇਖੋ ਜੀ ਦੋਸਤੋ, ਆ ਆ ਲਓ ਜੀ, ਆਹ ਦੋਸਤੋ ਅਗਲੇ ਥਣ ਦੇਖੋ ਤੁਸੀਂ, ਠੀਕ ਹੈ ਜੀ।
ਨਾਲ ਤਰ੍ਹਾਂ ਆ ਵੇ ਇਸ ਤਰ੍ਹਾਂ ਆਪਾਂ ਆ ਵੇਖੋ
ਆਹ ਦੇਖੋ ਜੀ, ਆਹ ਦੇਖੋ, ਠੀਕ ਆ। ਸੋ ਉਲਟ ਪੈਣੀ ਸਾਈਡ ਦਾ ਜਿਹੜਾ ਅਗਲਾ ਥਣ, ਆਹ ਲਓ,
ਥਣ ਤੇ ਬਹੁਤ ਵਧੀਆ ਸੰਧੂ ਸਾਹਿਬ। ਆ ਤੀਜਾ ਜੀ, ਆ ਚੌਥਾ ਜੀ, ਆ ਵੇਖ ਲਓ। ਇਹ ਕਿਹਨੂੰ ਆਪਾਂ ਇਸ ਤਰ੍ਹਾਂ ਵੀ ਖਾਂਦੇ ਆ ਜੀ, ਇਹ ਨਹੀਂ ਗੱਲ ਕੋਈ। ਆ ਵੀ ਧਰਤੀ ਪੋਟੀ ਆ ਜੀ, ਲਓ। ਇਹ ਨਹੀਂ ਕੋਈ ਭੂਰ ਆ ਛੱਟਾ, ਵੇਖ ਲਓ ਸੰਧੂ ਸਾਹਿਬ, ਕਈ ਨਹੀਂ ਹੁੰਦਾ ਵਹਿੜਾ ਦਾ।
ਠੀਕ ਹੈ ਜੀ।
ਲਓ ਜੀ, ਕੋਈ ਜੇ ਕਿਸੇ ਨੇ ਜੂੜ ਪਾਉਣਾ ਨਾ ਉਹਦੀ ਮਰਜ਼ੀ ਆ, ਜੂੜ ਵੀ ਪਾ ਸਕਦੇ ਆ, ਉਹ ਉਹਦੀ ਇੱਛਾ ਆਪੋ ਆਪਣੇ ਵੀਰ ਭੈਣ ਭਰਾ ਦੀ। ਦੇਖੋ
ਹਾਂਜੀ ਹਾਂਜੀ,
ਚਵਾਈ ਦੀ ਨਹੀਂ ਸੰਧੂ ਸਾਹਿਬ ਮਾੜੀ ਲਈ ਦੀ, ਬਾਕੀ ਰੱਬ ਆਸਰੇ ਜੀ ਸਭ ਕੁਝ, ਜੋ ਕੁਦਰਤ ਨੇ ਕਰਨਾ ਜੀ। ਬਾਕੀ ਇਹੋ ਜਿਹੀਆਂ ਵੱਛੀਆਂ, ਬਰੀਡ, ਰੰਗ, ਪ੍ਰਿੰਟ ਨਹੀਂ ਮਿਲਦਾ ਸੰਧੂ ਸਾਹਿਬ, ਬਹੁਤ ਘੱਟ ਲੋਕੀ। ਬਾਕੀ ਯਾਰ ਯਾਰ ਕੀ ਸੰਧੂ ਸਾਹਿਬ, ਮੈਨੂੰ ਨਾ ਵੀਰ ਭੈਣ ਭਰਾ ਇਹੀ ਚਲੋ ਉਹਨਾਂ ਵੀਡੀਓ ਸੁਣਨੀ ਆ, ਮੈਨੂੰ ਉਹਨਾਂ ਕਿਹਾ ਸੀ ਘਰੇ ਆਣ ਕੇ ਵੀ ਵੀਰ ਜੀ ਸਾਨੂੰ ਨਾ ਦੋਂਤੀ ਬਹੁਤ ਘੱਟ ਵਹਿੜਾ ਲੈਂਦੇ ਦੋਂਦੀਆਂ ਚੌਗੀਆਂ, ਤੇ ਮੈਂ ਉਹਨਾਂ ਦੀ ਸਿਫਾਰਸ਼ ਇੱਕ ਹਿਸਾਬ ਨਾਲ ਪੂਰੀ ਕੀਤੀ ਆ।
ਹੂੰ ਹੂੰ ਆ ਹਾਂ
ਤੇ ਆਪ ਉਹਨਾਂ ਘਰੇ ਆਣ ਕੇ ਕਿਹਾ ਵੀ ਦੋਂਦੀਆਂ ਵੱਛੀਆਂ ਜਾਂ ਚੌਗੀਆਂ ਵਹਿੜਾ ਵੀ ਲਿਆਇਆ ਕਰੋ।
ਠੀਕ ਹੈ ਜੀ, ਠੀਕ ਹੈ।
ਤੇ ਤੁਹਾਨੂੰ ਪਤਾ ਜਿਹੜੀ ਦੋਂਦੀ ਚੌਗੀ ਵੱਛੀ ਇਹ ਫਾਰਮਾਂ ਦੇ ਵਿੱਚ ਹੀ ਪਲਦੀ ਆ।
ਤੇ
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਤੇ ਇਹਦਾ ਮੁੱਲ ਡਾਕਟਰ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਕਰਨ ਨੂੰ ਤਾਂ ਇਹੋ ਜਿਹੀਆਂ ਵੱਛੀਆਂ ਦਾ ਸ਼ੈੱਡ ਵਾਲੇ ਦੇ ਫਾਰਮ ਵਾਲੇ ਦੇ ਨੱਬੇ ਲੱਖ ਸਵਾ ਲੱਖ ਵੀ ਮੰਗੀ ਜਾਂਦੇ, ਆਪਾਂ ਉਹ ਕੰਮ ਨਹੀਂ ਕਰਨਾ, ਭਾਅ ਨਾਲ ਹੀ ਤੇ ਭਾਅ ਨਾਲ ਹੀ ਦੇ ਦੇਣੀ ਆ।
ਹਾਂ
ਮੁੱਲ ਜਿਹਦਾ ਪਚਾਸੀ ਹਜ਼ਾਰ ਤੇ ਬਿਆਸੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ ਹੂੰ
ਤਾਂ ਕੋਈ ਮੇਰਾ ਵੀਰ ਭੈਣ ਭਰਾ ਕਿਸੇ ਨੇ ਵੀਡੀਓ ਕਾਲ ਦੇ ਵਿੱਚ ਦੋ ਦੰਦ ਵੇਖਣੇ, ਬਾਕੀ ਆਪਾਂ ਵਿਖਾ ਦਿੰਦੇ ਆ। ਸੰਧੂ ਸਾਹਿਬ ਆਪਣਾ ਫਰਜ਼ ਆ, ਵੇਖੋ ਲਓ ਜੀ, ਪਿਓਰ ਦੋ ਦੰਦ ਦੇ ਵੱਛੀ ਜੇ,
ਆ ਲਓ ਜੀ, ਆ ਲਓ ਵਿਖਾਓ ਜੀ, ਲਓ ਜੀ, ਠੀਕ ਆ। ਸੋ ਦੋਂਦੀ ਬੱਚੀ ਆ ਦੋਸਤੋ, ਠੀਕ ਆ ਜੀ।
ਪਿੱਛੇ ਵੀ ਵੱਛੀ ਜੇ ਬਹੁਤ ਵਧੀਆ,
ਚੰਗੀ ਆ ਓਵਰਆਲ ਸਾਰੀ ਵੈੜ ਚੰਗੀ ਆ ਤੇ ਹੱਥ ਪਾ ਸਕਦੇ ਤੁਸੀਂ।
ਥਾਣ ਭਾਂਡਾ ਬਹੁਤ ਵਧੀਆ ਜੀ।
ਠੀਕ ਆ ਜੀ। ਡਾਕਟਰ ਸਾਹਿਬ ਅੱਗੇ ਸੈਕਿੰਡ ਨੰਬਰ ਇਹਦੀ ਗੱਲ ਕਰ ਲਈਏ।
ਇਹ ਸੰਧੂ ਸਾਹਿਬ ਜਿੱਥੋਂ ਆਪਾਂ ਘਰੋਂ ਲਈ ਨਾ, ਇਹ ਰਮਦਾਸ ਏਰੀਆ ਚੋਂ ਲਈ, ਉਹਨਾਂ ਸਤਾਈ ਅਠਾਈ ਲੀਟਰ ਪਿਛਲੇ ਸੂਏ ਚ ਹੋਇਆ ਜੇ, ਤੇ ਸੂਆ ਤੀਜਾ ਜੇ।
ਆ ਅੱਛਾ ਜੀ, ਤੀਜਾ ਸੂਆ
ਹਾਂਜੀ, ਐਵੇਂ ਕਹੀਏ ਦੂਜਾ ਪਹਿਲਣਿਆ, ਤੀਜੇ ਸੂਏ ਸੂਈ ਆ ਸੰਧੂ ਸਾਹਿਬ, ਰਾਤ ਦੀ ਸੂਈ ਆ।
ਆ। ਅੱਜ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ? ਆ ਰਾਤ ਹੀ, ਕੱਲ ਰਾਤ।
ਹਾਂਜੀ ਹਾਂਜੀ। ਤੇ ਮਤਲਬ ਕੱਲ ਸ਼ਾਮਾਂ ਨੂੰ ਅੱਧੇ ਕੱਲ ਸਵੇਰੇ ਸੂਈ, ਸ਼ਾਮਾਂ ਨੂੰ ਆਪਾਂ ਚਵਾਈ ਕੀਤੀ ਆ ਉੱਥੇ, ਜੇਰ ਜੂਰ ਪ੍ਰੋਪਰ ਪੈ ਗਈ ਆ, ਉਹਦੀ ਵੀ ਜੇਰ ਦੀ ਵੀ ਆਪਣੀ ਗਰੰਟੀ ਆ।
ਹਾਂ ਹਾਂ ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ। ਤੇ ਆਪਾਂ ਰਾਤ ਜਿਹੜਾ ਬੋਲਾ ਕੱਢਿਆ ਉਹ ਵੀ ਸੱਤ ਅੱਠ ਕੱਢਿਆ ਸੀ, ਤੇ ਸਵੇਰੇ ਵੀ।
ਠੀਕ ਆ। ਬੱਚਾ ਮਗਰ ਇਹ ਬੱਚਾ, ਲਓ ਜੀ ਆ ਮਗਰ ਬੱਚਾ, ਤੀਜਾ ਸੂਆ ਦੋਸਤੋ ਇਹ ਸੂਈ ਆ ਤੇ ਅੱਜ ਦੂਜੇ ਦਿਨ ਦੇ ਵਿੱਚ ਆ, ਠੀਕ ਆ।
ਹਾਂਜੀ ਬੱਚਾ ਜੀ, ਮੇਲ ਕਾਫ ਆ।
ਤੇ ਬੌਲੇ ਤੇ ਫਿਰ ਦੋ ਕੁ ਡੰਗ ਹੋ ਗਈ ਹੈ ਚਵਾਈ,
ਬਾਕੀ ਸੰਧੂ ਸਾਹਿਬ ਹਾਂ ਹਾਂ ਪੰਦਰਾਂ ਸੋਲਾਂ ਲੀਟਰ ਬੋਲੇ ਤੋਂ ਹੀ ਚੱਲੀ ਜੇ, ਕਿਸੇ ਨੇ ਵੀਰ ਭੈਣ ਭਰਾ ਕੱਲ ਸ਼ਾਮੀ ਕੀਤੀ ਆ ਤੇ ਅੱਜ ਸਵੇਰੇ ਕੀਤੀ।
ਇੱਕ ਇੱਕ ਕੱਲ ਸ਼ਾਮੀ ਹੋਈ ਚਵਾਈ। ਹਾਂ ਅੱਛਾ ਜੀ,
ਹਾਂਜੀ। ਬਾਕੀ ਪੰਦਰਾਂ ਲੀਟਰ ਦੀ ਸੰਧੂ ਸਾਹਿਬ ਆਪਣੀ ਤਰ੍ਹਾਂ ਗਰੰਟੀ, ਕੋ ਧਾਰ ਬਣਾ ਮਾਰੇ ਬੋਲੇ ਦੀ।
ਠੀਕ ਹੈ ਜੀ। ਲਓ ਵੀ ਦੋਸਤੋ ਕੱਦ ਕੁੱਦ ਵੀ ਚੰਗਾ, ਬਾਕੀ ਸੂ ਦੇ ਵਿੱਚ ਆਈ ਹੈ, ਨਾਰਮਲੀ ਆ, ਤੁਸੀਂ ਜੱਜਮੈਂਟ ਕਰ ਹੀ ਲੈਣੀ ਆ।
ਵੱਡੀ ਵੈੜ ਸੰਧੂ ਸਾਹਿਬ।
ਵੱਡੀ ਵੈੜ ਆ, ਥਣ ਦੇ ਵਾ ਵੇਖੋ ਫਾੜੀ ਵਾਲਾ ਚੱਡਾ, ਓਨਾ ਹੀ ਅੱਗਾ ਓਨਾ ਹੀ ਪਿੱਛੇ।
ਬਾਕੀ ਸੰਧੂ ਸਾਹਿਬ ਅਜੇ ਸਫ਼ਰ ਬੜਾ ਕੀਤਾ ਸੀ ਇਹਨਾਂ ਗਾਂ ਨੇ, ਬਹੁਤ ਵੱਡੀ ਆ। ਬਾਕੀ ਥਾਨ ਵੀ ਸੰਧੂ ਸਾਹਿਬ ਸਪੈਸ਼ਲ ਲੱਗਾ ਇਹਨੂੰ, ਅੱਗੇ ਪਿੱਛੇ ਥਾਨ ਬਹੁਤ ਵਿਰਲਾ ਜਿਹਾ।
ਹਾਂ ਹਾਂ ਆ ਚੋਣ ਚਣ ਵਧੀਆ ਫਸਟ ਕਲਾਸ।
ਸੰਧੂ ਸਾਹਿਬ ਆਪਾਂ ਚਵਾਈ ਤੁਹਾਨੂੰ ਪਤਾ ਵੀਡੀਓ ਜੀ ਚਵਾ ਦੇਣੀ, ਚਵਾਈ ਤੇ ਬਹੁਤ ਜ਼ਿਆਦਾ ਓਕੇ।
ਹਾਂ ਹਾਂ
ਬੱਚੇ ਦਾ ਇਹ ਤਾਜੀ ਸਹੀ ਨਾ
ਕੋਈ ਨੀ ਕੋਈ ਨੀ, ਮੋੜ ਦੇ ਕੋਲੋਂ ਥੋੜਾ ਫੜ ਲਿਆ ਜੀ।
ਲਾਗੇ ਲਾਗੇ ਟੋਰ ਲਈਏ ਉੱਤੇ।
ਕੋਈ ਪਿਛਲੇ ਸੂਬੇ ਦੀ ਕੋਈ ਮਿਲਕਿੰਗ ਇਹਦੀ ਰਿਕਾਰਡ ਕੋਡ ਕੁਛ?
ਹਾਂਜੀ ਸੰਧੂ ਸਾਹਿਬ, ਸਤਾਈ ਅਠਾਈ ਲੀਟਰ ਦਾ ਰਿਕਾਰਡ ਰਿਹਾ ਜੀ ਇਹਦਾ।
ਸਤਾਈ ਅਠਾਈ ਲੀਟਰ।
ਘਰ ਚੋਂ ਹੀ ਲਈ ਆ, ਆਪਣੇ ਵੀਰ ਵੀਰ ਹੀ ਆ ਜਿਹਨੇ ਬੜਾ ਸ਼ੌਂਕ ਨਾਲ ਆਪਾਂ ਨੂੰ ਦੋਵੇਂ ਵਹਿੜਾਂ ਦਵਾਈਆਂ ਵਾ, ਭਰਾ ਹੀ ਬਣਿਆ ਆਪਣਾ।
ਠੀਕ ਹੈ ਜੀ। ਲਓ ਜੀ, ਸਤਾਈ ਅਠਾਈ ਲੀਟਰ ਦੋਸਤੋ ਪਹਿਲੇ ਸੂਬੇ ਦਾ ਦੁੱਧ ਰਿਹਾ। ਹੁਣ ਦੂਜਾ, ਹੁਣ ਤੀਜਾ ਸੂਆ ਸੂਈ ਹੈ, ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਸੰਧੂ ਸਾਹਿਬ ਸਤਾਈ ਅਠਾਈ ਲੀਟਰ ਦੁੱਧ ਕੱਢਿਆ ਜੀ ਇਹਨੇ।
ਪਹਿਲੇ ਦੂਜੇ ਸੂਬੇ ਤੇ ਦੂਜੇ ਸੂਬੇ ਦੇ ਵਿੱਚ ਕੋਈ ਸਤਾਈ ਅਠਾਈ ਲੀਟਰ ਸੀਗਾ, ਹੁਣ ਤੀਜਾ ਸੂਆ। ਤੇ ਹਵਾਨੇ ਲੇਵੇ ਤਾਂ ਦੋਸਤੋ ਵੇਖ ਕੇ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ ਵੀ ਏਡੇ ਅੱਡਰ ਵਾਲੀਆਂ ਵਹਿੜਾਂ ਨੂੰ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ। ਤੋ ਚੰਗੀ ਆ, ਰੁਕ ਰੁਕ ਦਾ ਥਣ, ਬਹੁਤ ਸੋਹਣੀ ਕੁਆਲਿਟੀ ਅੱਡਰ ਦੀ, ਮੁੱਠੀ ਥਣ, ਠੀਕ ਆ।
ਬਾਕੀ ਇਹਦੀ ਲਾਈਟ ਚਮਕ ਬਹੁਤ ਜ਼ਿਆਦੀ ਆ ਜੀ।
ਹਾਂ ਲਓ ਜੀ, ਤੋ ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਜ਼ਰੂਰ ਇੱਕ ਵਾਰੀ ਚੈੱਕ ਕਰਵਾ ਦਿੰਨੇ ਆ।
ਕੋਈ ਨਹੀਂ ਇਤਨਾ ਹੀ। ਬਾਕੀ ਥਣ ਲੇਵੇ ਦੀ ਵੀ ਸੰਧੂ ਸਾਹਿਬ ਕਿੰਨੀ ਸਪੈਸ਼ਲ ਹੈ ਜੀ।
ਹੂੰ ਆ ਜਾਓ ਜੀ।
ਕੋਈ ਵੀ ਡੰਗਰ ਸੂਸਵਾਹ ਦੇ ਵਿੱਚ ਆਉਂਦਾ ਸੰਧੂ ਸਾਹਿਬ, ਤੁਹਾਨੂੰ ਪਤਾ ਹੀ ਹੈ।
ਹੂੰ
ਚੁਆਈ ਤੇ ਸੰਧੂ ਸਾਹਿਬ ਬਹੁਤ ਜ਼ਿਆਦੀ ਹੈ ਜੀ।
ਲਓ ਜੀ, ਉਹ ਬੈਸਟ ਚਵਾਈ ਹੈ ਦੋਸਤੋ, ਠੀਕ ਹੈ ਜੀ, ਐਕਸੀਲੈਂਟ। ਬਾਕੀ ਹਵਾਨੇ ਲੇਵੇ ਤੇ ਨਾੜਾਂ ਨੂੜਾਂ ਕਾਫੀ ਜ਼ਿਆਦੀਆਂ, ਮਿਲਕ ਵੇਨ ਕਾਫੀ ਜ਼ਿਆਦੀ ਮੋਟੀ, ਠੀਕ ਹੈ ਜੀ। ਤੇ ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਨਾਰਮਲੀ ਤੁਸੀਂ ਚਵਾਈ ਹੁੰਦੀ ਵੀ ਦੇਖ ਹੀ ਲਈ ਆ, ਪੂਰਾ ਰੁਕ ਰੁਕ ਦਾ ਥਣ।
ਬਾਕੀ ਫੇਸ ਕੁਆਲਿਟੀ ਵੀ ਸੰਧੂ ਸਾਹਿਬ ਵੇਖ ਲਓ ਕਿੰਨੀ ਸੋਹਣੀ ਹੈ ਜੀ
ਲਓ ਜੀ, ਆ ਬਿਲਕੁਲ ਬੋਲਾ ਤੁਸੀਂ ਵੇਖੋ ਪੀਲੇ ਰੰਗ ਦੇ ਵਿੱਚ, ਆ ਲਓ ਜੀ, ਠੀਕ ਆ।
ਬਿਲਕੁਲ।
ਸੋ ਤਸੱਲੀ ਹਰ ਵਾਰ ਆਪਾਂ ਕਹਿੰਦੇ ਵੀ ਇੱਥੇ ਆਣ ਕੇ ਤਸੱਲੀ ਜ਼ਰੂਰ ਕਰੋ ਆਪਣੀ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਆਪਾਂ ਦੇ ਵੀਰ ਭੈਣ ਭਰਾ ਮੇਰੇ ਨਾਲ ਕੋਈ ਆਨਲਾਈਨ ਵੀ ਕੋਈ ਸੌਦਾ ਕਰਦਾ, ਫਿਰ ਵੀ ਮੇਰੀ ਕੋਸ਼ਿਸ਼ ਇਹੋ ਰਹਿੰਦੀ ਆ ਵੀ ਆਪ ਆਣ ਕੇ ਵੇਖੇ ਇੱਥੇ, ਕਿਉਂਕਿ ਆਪਣੇ ਪਸ਼ੂ 'ਚ ਨੁਕਸ ਨਹੀਂ ਕੋਈ।
ਪੈਸੇ ਲਾਉਣੇ ਆ ਕਿਸੇ ਵੀਰ ਨੇ। ਹੂੰ ਹੂੰ ਹਾਂ
ਇਹ ਨਹੀਂ ਕਿ ਵੀਡੀਓ ਦੇ ਵਿੱਚ ਵਿਖਾਇਆ ਵਾ ਤੇ ਛੋਟਾ ਲੱਗੂ ਜਾਂ ਵੱਡਾ ਹੈ, ਜਿਹੋ ਜਿਹਾ ਆਪਾਂ ਵਿਖਾਈਦਾ ਉਹੋ ਜਿਹਾ ਨਿਕਲਦਾ ਵਾ।
ਹਾਂ ਆ ਬਿਲਕੁਲ ਜੀ ਬਿਲਕੁਲ। ਤੇ ਇਹਦਾ ਮੁੱਲ ਦੱਸੀਏ ਕੀ ਕਰਦੇ ਆ ਜੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਨੱਬੇ ਕਰ ਲਈਏ, ਭਾਵੇਂ ਪਚਾਨਵੇਂ ਕਰ ਲਈਏ, ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਇਹ ਵੀ ਪਚਾਸੀ ਦੀ, ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਵੀ ਪਚਾਸੀ ਹਜ਼ਾਰ ਦੀ ਦੋਸਤੋ ਮਿਲ ਜੂਗੀ ਤੁਹਾਨੂੰ। ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਤੁਸੀਂ ਇੱਕ ਵਾਰੀ ਫਿਰ ਵੇਖ ਲਓ। ਹਾਂ ਲਓ ਜੀ, ਠੀਕ ਆ। ਤੇ ਪਚਾਸੀ ਹਜ਼ਾਰ ਆ, ਪਚਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਬਾਕੀ ਬਹੁਤ ਵੱਡਾ ਕੱਦ ਹੈ ਸੰਧੂ ਸਾਹਿਬ, ਇਹ ਨਹੀਂ ਕੋਈ ਆਖੂ ਵੀਰ ਭੈਣ ਭਰਾ ਇੱਥੇ ਆਣ ਕੇ ਨਿੱਕਾ।
ਕੱਦ ਵੀ ਸੋਹਣਾ, ਬਾਕੀ ਥਣ ਭਾਂਡਾ ਵੀ ਬਹੁਤ ਵਧੀਆ, ਥਣ ਚੱਡੇ ਦੀ ਵੀ ਪੂਰੀ ਖਬਰਦਾਰ ਆ, ਠੀਕ ਆ। ਤੇ ਡਾਕਟਰ ਸਾਹਿਬ ਅੱਗੇ ਆ ਨਗੀਨਾ ਆ ਗਿਆ ਆਪਣੇ ਕੋਲ।
ਇਹ ਸੰਧੂ ਸਾਹਿਬ ਚਲੋ ਤੁਹਾਨੂੰ ਦੰਦ ਵਿਖਾਏ ਮੈਂ, ਫੇਸ ਕੁਆਲਿਟੀ ਤੋਂ ਐਂ ਲੱਗਦੀ ਵੀ ਬਿਲਕੁਲ ਪਲੂਣ ਹੀ ਵੱਛੀ ਆ।
ਹਾਂ,
ਇਹ ਚਾਰ ਦੰਦ ਵੱਛੀ ਜੇ।
ਚੌਗੀ ਵੱਛੀ ਆ।
ਹਾਂਜੀ, ਚੌਗੀ ਆ ਜੀ।
ਲਓ ਜੀ, ਪਹਿਲਣ ਵੱਛੀ ਨੇ ਸੁਣਾ ਦੋਸਤੋ ਦੋਸਤੋ ਤੇ
ਫੇਸ ਕੁਆਲਿਟੀ ਵੇਖੋ ਜੀ, ਇਹਦਾ ਹਾਈਟ ਤੋਂ ਹੀ ਵੇਖ ਲਓ ਇੱਥੋਂ ਮੇਰੇ ਤੋਂ ਵੀ ਮੇਰੇ ਜਿੱਡੀ ਪੂਰੀ ਹਾਈਟ ਦੀ।
ਹਾਂ ਤੇ ਬੰਦਾ ਖੜਾ ਨਜ਼ਰ ਨਹੀਂ ਆਉਂਦਾ ਪਰਲੇ ਪਾਸੇ ਵੀ ਐਡਾ ਵੱਡਾ ਕੱਦ ਆ ਇਸ ਵੱਛੀ ਦਾ।
ਹਾਂਜੀ ਹਾਂਜੀ, ਤੇ ਬੇਲ ਵੀ ਸੱਤ ਫੁੱਟ ਦੇ ਲੱਗ, ਸੱਤ ਫੁੱਟ ਲੰਮੀ ਆ।
ਹਾਂ, ਇਹ ਫਾਰਮੀ ਵੱਛੀ ਆ ਸਪੈਸ਼ਲ ਇਹ।
ਫਾਰਮ ਚੋਂ ਸੰਧੂ ਸਾਹਿਬ ਆਪਾਂ ਲਈ ਵੀ ਆਪਣਾ ਵੀਰ ਆ ਜਿਹਨੇ ਦਵਾਈ ਆ,
ਹਾਂ ਠੀਕ ਹੈ ਜੀ। ਲਓ ਦੋਸਤੋ, ਕੱਦ ਕਾਠ, ਲੈਂਥ, ਹਾਈਟ ਤੁਸੀਂ ਪਹਿਲਾਂ ਇੱਕ ਵਾਰੀ ਚੈੱਕ ਕਰੋ ਵੀ ਘੋੜੀਆਂ ਵਰਗੀ ਹੈ, ਵੀ ਜਿਵੇਂ ਆਪਾਂ ਕਹਿੰਦੇ ਆ ਵੀ ਛਿਆਹਠ ਇੰਚੀ ਘੋੜੀ ਆ, ਸੱਤਰ ਇੰਚ ਘੋੜੀ ਆ, ਠੀਕ ਆ।
ਸੰਧੂ ਸਾਹਿਬ ਇੱਧਰ ਹੀ ਵੇਖ ਲਓ, ਸਿਰ ਚੁੱਕਦੀ ਨਾ ਤੇ ਬੰਦੇ ਨਾਲੋਂ ਵੀ ਉੱਚੀ ਆ, ਜਿਸ ਤਰ੍ਹਾਂ ਘੋੜੀ ਨਹੀਂ ਘੋੜੀਆਂ ਸਾਂਭੀਆਂ ਹੁਣ ਕਿਸੇ ਨੇ, ਬੜੇ ਸ਼ੌਂਕ ਨਾਲ ਵੀਰ ਨੇ ਸਾਂਭੀ।
ਹਾਂ, ਬਿਲਕੁਲ ਬਿਲਕੁਲ। ਲਓ ਦੋਸਤੋ, ਨਾਲ ਦੀ ਨਾਲ ਚੌਕੀ ਚਾਰ ਦੰਦ ਆਪਾਂ ਮੂੰਹੋਂ ਦੰਦੀ ਵੀ ਤੁਹਾਨੂੰ ਦਿਖਾਵਾਂਗੇ, ਤਸੱਲੀ ਕਰਾ ਦਾਂਗੇ।
ਹਾਂਜੀ ਹਾਂਜੀ
ਵੱਛੀ ਤੁਸੀਂ ਵੇਖ ਲਓ, ਲੋਹੜਿਆਂ ਦਾ ਕੱਦ ਕਾਠਾ ਕਰਮਾਲੀ ਨੂੰ ਲੱਗਾ, ਕੱਦ ਕਾਠ ਵੀ ਵੱਡਾ, ਹਾਈਟ ਲੈਂਥ ਵੀ ਪੂਰੀ ਆ। ਤੇ ਦਿਨ ਡਾਕਟਰ ਸਾਹਿਬ ਕਿੰਨੇ ਕੁ ਬਾਕੀ ਆ?
ਸੰਧੂ ਸਾਹਿਬ, ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਸੀ ਨਾ, ਵੀਹ ਅੱਜ ਵੀਹ ਨੂੰ,
ਬਾਰਾਂ ਵੀਹ ਜੂਨ ਨੂੰ ਆ, ਦਸ ਕੁ ਦਿਨ ਪਏ ਆ ਜੀ।
ਅੱਛਾ ਜੀ, ਵੀਹ ਨੂੰ ਹੱਚ ਗਏ।
ਉਹ ਦੋਸਤੋ ਦਸ ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ, ਦਸ ਕੁ ਦਿਨ ਹਜੇ ਲੈਫਟ ਆ ਸੂਣ ਦੇ ਵਿੱਚ। ਸੋ ਪਹਿਲਣ ਵੱਛੀ ਪਲੂਣ ਵੱਛੀ ਨੇ ਸੂਣਾ। ਸੋ ਕੱਦ ਕਾਠੀ ਕੋਈ ਵੀਰ ਬੇਸ਼ੱਕ ਵੀਡੀਓ ਦੇ ਵਿੱਚ ਵੀ ਤੁਸੀਂ ਵੇਖੋਗੇ ਫੁੱਲ ਵੱਡੀ ਆ, ਤੇ ਇੱਥੇ ਆਣ ਕੇ ਵੀ ਦੇਖੋਗੇ ਤੇ ਪੂਰੇ ਹਾਈਟ ਲੈਂਥ ਵਾਲੀ ਆ। ਵੇਲ ਵੀ ਸਪੈਸ਼ਲ ਆ, ਕੱਦ ਵੀ ਵੱਡਾ, ਠੀਕ ਆ।
ਬਰੀਡ ਇੰਨੀ ਨਸਲ, ਇੰਨੀ ਕੁਆਲਿਟੀ, ਕੰਧ ਨਾਲੋਂ ਵੀ ਉੱਚੀ ਜੇ ਵੇਖ ਲਓ, ਕੰਧ ਕਿਹੜੇ ਹਿਸਾਬ ਨਾਲ ਆਪਣੀ, ਇੱਥੋਂ ਅੰਦਾਜ਼ਾ ਲਾ ਸਕਦਾ ਕੋਈ ਵੀ।
ਆਹ ਦੇਖੋ ਜੀ, ਠੀਕ ਆ ਜੀ। ਆ ਬਿਲਕੁਲ ਜੀ, ਬਿਲਕੁਲ। ਲਓ ਜੀ, ਬਣਾ ਹੈ ਵੀ ਕੰਧ ਜਿੱਡੀ ਲੈ ਹੈ।
ਇਹ ਕਹਿ ਹੀ ਦੇਣਾ ਕੰਧ ਜਿੱਡੀ ਕੀ ਵੈੜ ਹੈ ਜੀ।
ਇੱਕ ਵਾਰੀ ਥਣ ਜਿਹੜਾ ਦੋਸਤੋ ਬਿਲਕੁਲ ਨੇੜਿਓਂ ਦਿਖਾਉਣੇ ਆ ਵੀ ਥਣ ਵੇਖੋ ਵੱਛੀ ਨੂੰ ਕਿਹੜਾ ਲੱਗਾ ਕਰਮਾਂ ਵਾਲੀ ਨੂੰ, ਨਹੀਂ ਤਾਂ ਪਹਿਲਾਂ ਵੱਛੀਆਂ ਉਂਗਲਾਂ ਦੇ ਨਾਲ ਅੰਗੂਠਿਆਂ ਨਾਲ ਚੋਣੀਆਂ ਪੈਂਦੀਆਂ ਨੇ ਤੇ ਪੂਰਾ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ ਵੇਖੋ।
ਬਾਕੀ ਫੇਸ ਕੁਆਲਿਟੀ ਵੀ ਸੰਧੂ ਸਾਹਿਬ। ਹਾਂਜੀ, ਆਪਣੀ ਸੰਧੂ ਸਾਹਿਬ ਕੋਸ਼ਿਸ਼ ਤੁਹਾਨੂੰ ਹਰ ਵਾਰੀ ਕਹੀਦਾ ਵੀ ਚੰਗਾ ਹੀ ਡੰਗਰ ਲਈਏ,
ਹਾਂ,
ਕਿਉਂਕਿ ਆਪਾਂ ਤੁਹਾਡੇ ਚੈਨਲ ਨਾਲ ਜੁੜੇ ਆ ਤੇ ਸਾਫ ਸੁਥਰਾ ਹੀ ਕੰਮ ਕਰਨਾ ਵਾ।
ਬਿਲਕੁਲ ਜੀ, ਬਿਲਕੁਲ।
ਜਿੰਨੇ ਤੇ ਲੰਮਾ ਸਮਾਂ ਕੰਮ ਕਰਨਾ ਵਾ ਉਹ ਤੇ ਸਾਫ ਸੁਥਰਾ। ਮੇਰਾ ਵੀਰ ਮੈਂ ਕਿਸੇ ਨੂੰ ਵੀ ਆਪਾਂ ਤਾਂ ਬੇਨਤੀ ਕਰਦੇ ਆ ਚੰਗਾ ਡੰਗਰ ਵੇਚੋ,
ਹੂੰ ਹੂੰ
ਕਿਉਂਕਿ ਡੰਗਰ ਵਾਧੂ ਪਸ਼ੂ ਬੱਝੇ ਹਰ ਪਿੰਡ ਦੇ ਵਿੱਚ, ਪਰ ਜਿਹੜੀ ਸਪੈਸ਼ਲ ਚੀਜ਼ ਆ ਵੇਖ ਲਓ, ਮੇਰੀ ਹਾਈਟ ਨਾਲੋਂ ਵੀ ਕਿੱਥੇ ਜਾਂਦੀ ਵੈੜ।
ਆਹ ਬਿਲਕੁਲ ਜੀ, ਬਿਲਕੁਲ। ਹੂੰ ਬਾਬੂ ਦੋਸਤੋ ਖਲੋਣੀ ਖਲਾਣੀ ਤੋਂ ਪਤਾ ਲੱਗ ਜਾਂਦਾ ਬਰੀਡਾਂ ਦਾ, ਨਸਲ ਬਰੀਡਾਂ ਬਸ ਇਹਨੂੰ ਕਹਿੰਦੇ ਆ ਵੀ ਜਿਹੜੀਆਂ ਆ ਤੁਸੀਂ ਵੇਖ ਰਹੇ ਜੇ, ਠੀਕ ਹੈ ਜੀ।
ਸੰਧੂ ਸਾਹਿਬ ਕੋਈ ਵੀ ਬਾਕੀ ਸੇਵਾ ਦੀ ਗੱਲ ਆ, ਉਹਨਾਂ ਦੀਆਂ ਜਿੰਨੀਆਂ ਪਹਿਲਣਾਂ ਵੱਛੀਆਂ ਸੂਈਆਂ ਫਾਰਮ ਦੇ ਵਿੱਚ ਚੌਂਤੀ ਪੈਂਤੀ ਬੱਤੀ ਤੋਂ ਘੱਟ ਕਿਸੇ ਵੀ ਦੁੱਧ ਨਹੀਂ ਜੇ ਭਰਿਆ।
ਹਾਂ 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 ਹੂੰ ਬਿਲਕੁਲ ਬਿਲਕੁਲ।
ਹਾਂਜੀ,
ਠੀਕ ਹੈ ਡਾਕਟਰ ਸਾਹਿਬ, ਆਜੋ ਤੋਰ ਲਈਏ। ਵੱਛੀ ਦੋਸਤੋ ਬਹੁਤ ਸੋਹਣੀ ਆ, ਐਕਸਟਰਾ ਆਰਡੀਨਰੀ ਆ, ਹਾਈਟ ਲੈਂਥ ਵੀ ਐਕਸਟਰਾ ਆਰਡੀਨਰੀ ਆ। ਸੋ ਆਰਡਰ ਕੁਆਲਿਟੀ ਤਕਰੀਬਨ ਹਜੇ ਦਸਾਂ ਕੁ ਦਿਨਾਂ ਦੇ ਵਿੱਚ ਆਪਾਂ
ਦੰਦ ਵਿਖਾ ਦਿਓ ਸੰਧੂ ਸਾਹਿਬ, ਆਪਾਂ ਇੱਥੇ ਵਿਖਾ ਦਈਏ ਭਾਵੇਂ, ਕੋਈ ਗੱਲ ਹੀ ਨਹੀਂ ਆ।
ਆ
ਆ ਵੇਖ ਲਓ
ਲਓ ਜੀ, ਠੀਕ ਹੈ ਜੀ। ਸੋ ਚੌਕ ਦੇ ਦੰਦ ਜਿਹੜੇ ਦੋਸਤੋ ਬਰਾਬਰ ਆ ਤੇ ਸ਼ੇਖ ਦੇ ਹਜੇ ਦੰਦ ਕੱਢੇ ਆ, ਬਰਾਬਰ ਨਹੀਂ ਚੱਕੇ ਗਏ, ਚੌਕੀ ਵੱਛੀ ਆ ਪਿਓਰ, ਠੀਕ ਹੈ ਜੀ। ਬਾਕੀ ਗੱਲਾਂ ਦੀਆਂ ਗੱਲਾਂ ਦੋਸਤੋ, ਹਾਈਟ ਲੈਂਥ ਵੀ ਪੂਰੀ ਆ। ਬਾਕੀ ਆਰਡਰ ਆਰਡਰ ਤੁਸੀਂ ਵੇਖੋ ਕਰਮਾਂ ਵਾਲੀ ਨੂੰ, ਜਿਵੇਂ ਜਿਵੇਂ ਦਿਨ ਨੇੜੇ ਆਈ ਜਾਂਦੇ ਉਵੇਂ ਉਵੇਂ ਨਿਕਲਣਾ ਸ਼ੁਰੂ ਕੀਤਾ ਆਰਡਰ ਨੇ ਵੀ, ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ ਫਿਕਸ ਕੰਪੈਕਟ ਜਿਹਾ ਆਰਡਰ ਤੇ ਕੁਆਲਿਟੀ ਨੂੰ ਜਿਹੜਾ ਦੋਸਤੋ ਆਰਡਰ ਲੱਗਣਾ ਚਾਹੀਦਾ ਉਹ ਬਿਲਕੁਲ ਇਸ ਬੈਟ ਨੂੰ ਲੱਗਾ ਹੈਗਾ।
ਸੰਧੂ ਸਾਹਿਬ, ਜਿਹਨੂੰ ਪਰਖਿਆ ਨਾ ਉਹਨੂੰ ਪਤਾ ਲੱਗ ਜਾਣਾ ਵੀ ਕਿੰਨੇ ਦੁੱਧ ਵਾਲੀ। ਵੱਧ ਵੀ ਸੇਵਾ, ਚਲੋ ਬੜਾ ਦੁੱਧ ਹੋ ਜਾਂਦਾ ਜੀ, ਉਹ ਚੌਂਤੀ ਪੈਂਤੀ ਲੀਟਰ ਦੁੱਧ ਚੋਣੇ ਨਾ ਬੜਾ ਜ਼ਿਆਦਾ ਦੁੱਧ ਆਖੀਦਾ।
ਹੂੰ
ਬਾਕੀ ਇੰਨੀ ਹਾਈਟ ਆ, ਲੈਂਥ ਆ, ਦੁੱਧ ਆਂਦਾ ਵਿਕੀ ਜੀ ਸੰਧੂ ਸਾਹਿਬ ਵੱਛੀ ਨੂੰ।
ਹਾਂ
ਬਰੀਡ, ਜਿਹਨੇ ਦੇ ਬਰੀਡ ਤੇ ਕੰਮ ਕਰਨਾ ਵਾ, ਲਵੀ ਜੀ ਵੱਛੀ ਨਵੀਂ ਵੱਛੀ ਆ ਤੇ ਬਰੀਡ ਤੇ ਕੰਮ ਕਰ ਸਕਦਾ ਹੈ।
ਹੂੰ ਠੀਕ ਹੈ ਜੀ।
ਤੇ ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਸੰਧੂ ਸਾਹਿਬ।
ਬਸ ਜੀ ਬਸ। ਤੇ ਅੱਛਾ, ਇਹਦਾ ਵੀਰ ਕੀ ਕਰਦੇ ਜੀ ਮੁੱਲ?
ਸੰਧੂ ਸਾਹਿਬ, ਇਹ ਜਿਹੜੀਆਂ ਵੱਛੀਆਂ ਲੋਕੀ ਦੇ ਇੱਕ ਚਾਲੀ, ਡੇਢ ਲੱਖ ਵੀ ਕਰੀ ਜਾਂਦੇ ਆ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ, ਉਹ ਚੋਂ ਵੀ ਆਪਾਂ ਮਾਨਦਾਨ ਕਰ ਦਾਂਗੇ।
ਲਓ ਵੀ ਦੋਸਤੋ, ਇੱਕ ਲੱਖ ਵੀਹ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ ਤੁਹਾਨੂੰ, ਇਹ ਡਾਇਮੰਡ ਪੀਸ ਮਿਲ ਜੂਗਾ ਇੱਕ ਲੱਖ ਵੀਹ ਹਜ਼ਾਰ ਦੇ ਵਿੱਚ। ਵੱਛੀ ਵੀ ਬਹੁਤ ਖੂਬਸੂਰਤ ਆ, ਨਵੀਂ ਆ, ਹੰਡਣਸਾਰ ਆ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀਰ ਆਪਣੇ ਫਾਰਮ ਦੇ ਜਾ ਕੇ ਕੋਈ ਪੰਜ ਸੱਤ ਸੂਏ ਪੀਊਗਾ, ਠੀਕ ਹੈ ਜੀ। ਇਹੋ ਜੀ ਵੱਛੀ।
ਇਹੋ ਜਿਹੀਆਂ ਸੰਧੂ ਸਾਹਿਬ ਸਿਆਲ ਦੇ ਵਿੱਚ ਚਲੋ ਲੋਕੀ ਵੀਡੀਓ ਵੇਂਦੇ ਆ ਇੱਕ ਅੱਸੀ ਦੀ, ਇੱਕ ਸੱਤਰ ਦੀ, ਚੌਗੀ ਵੱਛੀ ਏਡੀ ਪੈਦਾ ਹੀ ਨਹੀਂ ਹੁੰਦੀ।
ਹਾਂ ਹਾਂ, ਨਹੀਂ ਬਹੁਤ ਵੱਡੀ ਵੈੜ ਆ ਵੀ ਨਾਰਮਲੀ ਆਪਾਂ ਦੱਸ ਵੀ ਦਿੱਤਾ, ਬਾਕੀ ਕਿਸੇ ਵੀਰ ਨੇ ਇੱਥੇ ਆਣ ਕੇ ਵੇਖਣੀ ਆ ਦੋਸਤੋ ਤੇ ਜ਼ਰੂਰ ਪੈਸੇ, ਠੀਕ ਆ, ਸਵਾ ਲੱਖ ਰੁਪਈਆ ਲੱਗ ਜਾਣਾ ਕਿਸੇ ਸ਼ੈ ਤੇ।
ਹਾਂਜੀ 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 ਸੰਧੂ ਸਾਹਿਬ।
ਇੱਥੇ ਆਣ ਕੇ ਇੱਕ ਵਾਰੀ ਝਾਤ ਮਾਰਿਓ ਆਪਦੇ ਪਸ਼ੂ ਨੂੰ ਵੀ ਖੁਰਲੀ ਦੇ ਲਿਜਾ ਕੇ ਜਿਹੜਾ ਬੰਨਿਆ ਤੁਸੀਂ ਪਸ਼ੂ ਸਾਡੇ ਲੱਗੂਗਾ ਕਿਹੋ ਜਿਹਾ ਵੀ ਸ਼ਕੀਨ ਸ਼ਕੂਨ ਪੂਰੀ
ਸੰਧੂ ਸਾਹਿਬ, ਜਿਹਨੇ ਦੋ ਰੱਖਣੀਆਂ ਇਹੋ ਜਿਹੀ ਇੱਕ ਹੀ ਰੱਖ ਲੈ, ਮੈਂ ਤੇ ਹੋਰ ਰਿਕੁਐਸਟ ਕਰਦਾ।
ਨਾ। ਸਹੀ ਹੈ ਜੀ।
ਹਾਂਜੀ
ਲਓ ਵੀ ਡਾਕਟਰ ਸਾਹਿਬ, ਇਹ ਆਪਣੇ ਕੋਲ ਐਨੀਮਲ ਨੇ ਅੱਜ ਤਿੰਨ।
ਹਾਂਜੀ ਸੰਧੂ ਸਾਹਿਬ, ਕਿਉਂਕਿ ਜੇ ਹਾਂਜੀ
ਲਓ ਦੋਸਤੋ, ਇਹ ਤਿੰਨ ਐਨੀਮਲ ਨੇ ਵੀਰ ਸਾਹਿਬ ਉਹਨਾਂ ਦੇ ਕੋਲ, ਤੇ ਨੰਬਰ ਇੱਕ ਬੋਲ ਦਈਏ ਵੀਰ।
ਸੰਧੂ ਸਾਹਿਬ, ਨੰਬਰ ਆਪਣਾ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਪਿੰਡ ਜੀ ਵੱਡੇ ਸਭਰਾ, ਤੇ ਮਖੂ ਵੀ ਆਪਣੇ ਤੋਂ ਨੇੜੇ ਹੀ ਰਹਿ ਗਿਆ, ਮੋਗਾ ਤਾਂ ਚਲੋ ਹੈਗਾ ਹੀ ਆ, ਇੱਧਰ ਤਰਨ ਤਾਰਨ ਵੀ, ਅੰਮ੍ਰਿਤਸਰ।
ਹਾਂਜੀ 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 ਹੂੰ ਬਿਲਕੁਲ ਜੀ,
ਬਾਕੀ ਆਨਲਾਈਨ ਦੀ ਤੁਹਾਨੂੰ ਪਤਾ ਸੁਵਿਧਾ, ਆਪਾਂ ਆਨਲਾਈਨ ਵੀ ਮਾਲ ਭੇਜੀਦਾ, ਕਿਸੇ ਨੇ ਵੀਡੀਓ ਕਾਲ ਦੇ ਵਿੱਚ ਵੀ ਕੋਈ ਚੋਣੀ ਨਾ, ਵੀਡੀਓ ਕਾਲ 'ਚ ਵੀ ਚਵਾ ਦਾਂਗੇ ਆਪਾਂ, ਦੋ ਟਾਈਮ ਤਿੰਨ ਟਾਈਮ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਇਹ ਤਿੰਨ ਨਗ ਤੁਹਾਨੂੰ ਦਿਖਾਉਣੇ ਸੀਗੇ।